ਇਸ ਬਾਰੇ ਕੀ ਕਹੋਗੇ ਜੀ?
ਦੇਖੋ, ਰਾਏ ਸਿੱਖ ਸਮਾਜ ਦੀਆਂ ਜੋ ਸਮਾਜ ਪ੍ਰਤੀ ਜੋ ਜ਼ਿੰਮੇਵਾਰੀਆਂ ਨੇ, ਜੋ ਸਾਡੀਆਂ ਜਾਂ ਸਾਡੇ ਸਾਰੀ ਜਿਹੜੀ ਸਾਡੀ ਜਥੇਬੰਦੀ ਹੈ, ਉਹਨਾਂ ਵੱਲੋਂ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ ਕਿ ਸਮਾਜ ਨੂੰ ਕਿਸ ਤਰ੍ਹਾਂ ਉੱਤੇ ਚੱਕ ਸਕਦੇ ਹਾਂ, ਜੋ ਗਲਤ ਕੁਰੀਤੀਆਂ ਸਮਾਜ ਦੇ ਵਿੱਚ ਨੇ, ਉਹਨਾਂ ਨੂੰ ਕਿਸ ਤਰ੍ਹਾਂ ਜਾਗਰੂਕ ਲੋਕਾਂ ਨੂੰ ਕਰਕੇ ਦੂਰ ਕੀਤਾ ਜਾ ਸਕਦਾ ਹੈ, ਉਹ ਸਾਰੇ ਵਿਚਾਰ ਵਟਾਂਦਰੇ ਕੀਤੇ ਜਾ ਰਹੇ।
ਇਸ ਤੋਂ ਇਲਾਵਾ 2024 ਦੇ ਇਲੈਕਸ਼ਨਾਂ ਦੇ ਮੁੱਦੇ ਤੇ ਵੀ ਗੱਲ ਕੀਤੀ ਗਈ ਹੈ ਇਹਦੇ 'ਚ।
ਦੇਖੋ, 2024 ਇਲੈਕਸ਼ਨ ਨੇੜੇ ਹੈ, ਉਸ ਤੇ ਵਿਚਾਰ ਵਟਾਂਦਰਾ ਚੱਲ ਰਿਹਾ ਹੈ, ਬਟ ਜਿਹੜੇ ਸਮਾਜਿਕ ਮੁੱਦੇ ਨੇ, ਜੋ ਲੋਕਾਂ ਦੀ ਆਰਥਿਕ ਸਥਿਤੀ ਹੈ, ਜੋ ਸਮਾਜਿਕ ਸਥਿਤੀ ਹੈ ਜਾਂ ਕੋਈ ਰਾਜਨੀਤਿਕ ਸਥਿਤੀ ਹੈ, ਉਹਨਾਂ ਸਾਰਿਆਂ ਬਾਰੇ ਵਿਚਾਰ ਹੋ ਰਹੇ।
2024 ਦੇ ਇਲੈਕਸ਼ਨ ਲੈ ਕੇ ਕੀ ਕਹੋਗੇ, ਅਗਰ ਪਾਰਟੀ ਟਿਕਟ ਦਿੰਦੀ ਹੈ ਤਾਂ ਰਾਏ ਸਿੱਖ ਬਰਾਦਰੀ ਨੂੰ?
ਦੇਖੋ, ਪਾਰਟੀ ਕਿਹੜੀ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਦੇਖੋ, ਆਮ ਆਦਮੀ ਪਾਰਟੀ ਜਾਤ ਪਾਤ ਤੇ ਵਿਸ਼ਵਾਸ ਨਹੀਂ ਰੱਖਦੀ। ਆਮ ਆਦਮੀ ਪਾਰਟੀ ਹਰ ਇੱਕ ਜਿਹੜਾ ਸਮਾਜ ਦੇ ਵਿੱਚ ਜਿੰਨੇ ਵੀ ਸਮੁਦਾਇ ਨੇ, ਸਾਰੇ ਜਿਹੜੇ ਨਾਲ ਲੈ ਕੇ ਚੱਲਦੀ ਹੈ, ਚਾਹੇ ਰਾਏ ਸਿੱਖ ਕਮਿਊਨਿਟੀ ਹੈ, ਚਾਹੇ ਕੋਈ ਜੱਟ ਸਿੱਖ ਕਮਿਊਨਿਟੀ ਹੈ, ਚਾਹੇ ਕੰਬੋਜ ਕਮਿਊਨਿਟੀ ਹੈ, ਕੋਈ ਵੀ ਕਮਿਊਨਿਟੀ ਹੈ, ਆਮ ਆਦਮੀ ਪਾਰਟੀ ਲਈ ਸਾਰੀਆਂ ਇੱਕ ਨੇ। ਹਾਂ, ਜੇ ਕੋਈ ਆਮ ਆਦਮੀ ਪਾਰਟੀ ਰਾਏ ਸਿੱਖ ਉਮੀਦਵਾਰ ਜੇ ਕੋਈ ਦਿੰਦੀ ਹੈ ਤਾਂ ਰਾਏ ਸਿੱਖ ਜਿਹੜੇ ਸਾਡੇ ਲੋਕ ਨੇ ਉਹ ਸਾਥ ਦੇਣਗੇ, ਬਾਕੀ ਸਾਰੇ ਜਿਹੜੇ ਸਮਾਜ ਨੇ ਉਹ ਵੀ ਸਾਥ ਦੇਣਗੇ, ਪਰ ਆਮ ਆਦਮੀ ਪਾਰਟੀ ਇੱਕ ਸਾਰਿਆਂ ਨੂੰ ਇੱਕ ਲੈ ਕੇ ਚੱਲਦੀ ਹੈ, ਸੋ ਸਾਰੇ ਸਾਡੇ ਲਈ ਇੱਕ ਨੇ।
ਇੱਥੇ ਤਾਂ ਗੱਲ ਕੀਤੀ ਜਾ ਰਹੀ ਹੈ।
ਐਮਐਲਏ ਸਾਹਿਬ, ਹਰੇਕ ਵਾਰ ਸਟੇਜ ਤੇ ਇਹੀ ਕਿਹਾ ਜਾਂਦਾ ਹੈ, ਰਾਏ ਸਿੱਖ ਏਕਤਾ ਹੈ, ਰਾਏ ਸਿੱਖ ਏਕਤਾ ਹੈ। ਅਕਾਲੀ ਦਲ ਟਿਕਟ ਦੇ ਦਿੰਦਾ ਹੈ, ਬੀਜੇਪੀ ਟਿਕਟ ਦੇ ਦਿੰਦੀ ਹੈ, ਆਮ ਆਦਮੀ ਪਾਰਟੀ ਟਿਕਟ ਦੇ ਦਿੰਦੀ ਹੈ, ਕਾਂਗਰਸ ਦਿੰਦੀ ਹੈ, ਫਿਰ ਰਾਏ ਸਿੱਖ ਏਕਤਾ ਕਿਵੇਂ ਹੋਈ?
ਦੇਖੋ ਜੀ, ਅਸੀਂ ਤਾਂ ਆਮ ਆਦਮੀ ਪਾਰਟੀ ਨਾਲ ਆ।
ਅੱਛਾ ਜੀ।
ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਬਾਰੇ ਮੈਂ ਤੁਹਾਨੂੰ ਦੱਸ ਰਿਹਾ, ਮੈਨੂੰ ਨਹੀਂ ਪਤਾ ਕੋਈ ਅਕਾਲੀ ਦਲ ਦਾ ਕੀ ਸਿਸਟਮ ਹੈ, ਕਾਂਗਰਸ ਦਾ ਕੀ ਸਿਸਟਮ ਹੈ ਜਾਂ ਬੀਜੇਪੀ ਦਾ ਕੀ ਸਿਸਟਮ ਹੈ। ਆਮ ਆਦਮੀ ਪਾਰਟੀ ਦੇ ਵਿੱਚ ਕੋਈ ਵੀ ਕਹੇ ਜਾਤ ਹੈ, ਕੋਈ ਵੀ ਬਰਾਦਰੀ ਹੈ, ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਿਆ ਜਾਂਦਾ ਹੈ। ਸੋ ਆਮ ਆਦਮੀ ਪਾਰਟੀ ਲਈ ਸਾਰੀਆਂ ਜਿੰਨੀਆਂ ਵੀ ਕਮਿਊਨਿਟੀਜ਼ ਨੇ, ਸਾਰੀਆਂ ਇੱਕ ਨੇ ਔਰ ਜਿਨ੍ਹਾਂ ਦਾ ਮਾਣ ਸਨਮਾਨ ਬਣਦਾ, ਆਮ ਆਦਮੀ ਪਾਰਟੀ ਉਹਨਾਂ ਨੂੰ ਜ਼ਰੂਰ ਅੱਗੇ ਲੈ ਕੇ।
ਨਹੀਂ, ਇੱਥੋਂ ਦਾ ਜੀ ਮੁੱਦਾ ਚੱਕਿਆ ਗਿਆ ਹੈ ਵੀ ਰਾਏ ਸਿੱਖ ਬਰਾਦਰੀ ਦੀ ਜਿਹੜੀ ਟਿਕਟ ਰਿਜ਼ਰਵ ਕੀਤੀ ਜਾ ਫਿਰੋਜ਼ਪੁਰ ਹਲਕਾ ਤੋਂ।
ਦੇਖੋ, ਇਹ ਵੱਖ ਵੱਖ ਸਰਵੇ ਹੁੰਦੇ ਆ ਜੀ। ਹਾਂ, ਹਰ ਇੱਕ ਨੂੰ ਆਪਣੇ ਕਮਿਊਨਿਟੀ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਸਾਡੇ ਆਗੂ ਨੇ ਡਿਮਾਂਡ ਕਰ ਰਹੇ ਨੇ, ਪਾਰਟੀ ਨੇ ਦੇਖਣਾ ਹੈ। ਹਰ ਇੱਕ ਨੂੰ ਆਪਣੀ ਆਪਣੀ ਜਿਹੜੀ ਦਾਅਵੇਦਾਰੀ ਜਿਨ੍ਹਾਂ ਨੇ ਰੱਖੀ ਹੋਈ ਹੈ, ਜੋ ਜਿੱਤਣ ਵਾਲਾ ਹੋਊਗਾ ਟਿਕਟ ਪਾਰਟੀ ਉਹਨੂੰ ਹੀ ਦੇਊਗੀ ਔਰ ਜੋ ਫੈਸਲਾ ਆਮ ਆਦਮੀ ਪਾਰਟੀ ਲਊਗੀ ਉਹਦੇ ਨਾਲ ਅਸੀਂ ਵੀ ਆ ਔਰ ਜਿਹੜੇ ਲੋਕ ਵੀ ਚੱਲਣਗੇ।